ਦੇਖੋ ਜੀ, ਗੱਲ ਇਹ ਆ ਕਿ ਅ, ਜਿਹੜੀ ਇਹ ਸੜਕ ਸ਼੍ਰੀ ਬਾਬਾ ਲਾਲ ਜੀ ਚੌਂਕ ਤੋਂ ਲੈ ਕੇ ਮੇਰੇ ਖਿਆਲ ਸਟੇਸ਼ਨ ਤੱਕ ਹੀ ਬਣਨੀ ਹੈ। ਇੱਕ ਕਰੋੜ ਚਾਲੀ ਲੱਖ ਦੇ ਲਗਭਗ ਇਹਦਾ ਐਸਟੀਮੇਟ ਸੀਗਾ। ਜਿਹੜਾ ਇਹ ਮੌਜੂਦਾ ਸਰਕਾਰ ਹਮੇਸ਼ਾ ਬਾਰ-ਬਾਰ ਇੱਕ ਤੋਹਮਤ ਲਾਉਂਦੀ ਹੈ ਇਹਦੇ ਤੇ, ਨਗਰ ਕੌਂਸਲ ਤੇ, ਕਿ ਇਹ ਕੰਮ ਨਹੀਂ ਕਰਵਾ ਸਕਦੇ ਜਾਂ ਇਹ ਕੰਮ ਕਰਦੇ ਨਹੀਂ। ਦੇਖੋ, ਕੰਮ ਤੇ ਹੋਣੇ ਪੈਸੇ ਨਾਲ, ਤੇ ਤੁਸੀਂ ਸਾਰੇ ਸ਼ਹਿਰ ਵਾਲੇ ਜਿਹੜੇ ਹੋ, ਇਹ ਤੁਸੀਂ ਰਿਕਾਰਡ ਕਢਾ ਸਕਦੇ ਹੋ, ਸਾਰਾ ਔਨ ਰਿਕਾਰਡ ਇਹ ਕਮੇਟੀ ਘਰ ਕਿੰਨਾ ਕੁ ਅੱਜ ਤੱਕ ਸਵਾ ਚਾਰ ਸਾਲ ਚ ਪੈਸਾ ਆਇਆ ਨਗਰ ਕੌਂਸਲ ਨੂੰ ਔਰ ਕਿੰਨਾ ਕਿ ਇਸ ਗਵਰਨਮੈਂਟ ਨੇ ਸਾਨੂੰ ਪੈਸਾ ਦਿੱਤਾ ਕਿ ਜਿਹੜਾ ਨਗਰ ਕੌਂਸਲ ਚੋਂ ਪੈਸਾ ਲੱਗ ਸਕਦਾ। ਇਹ ਵੀ ਜਿਹੜਾ ਹੱਲੇ ਤੱਕ ਕੰਮ ਜਿਹੜਾ ਬਿਨਾਂ ਪੈਸਿਆਂ ਤੋਂ ਸ਼ੁਰੂ ਹੋਇਆ ਵਾ, ਬਾਜਵਾ ਸਾਹਿਬ ਦੀ ਮਿਹਰਬਾਨੀ ਕਰਕੇ, ਕਿਉਂਕਿ ਉਹਨਾਂ ਦਾ ਲਿਹਾਜ਼ ਚੰਗਾ ਹੈ ਠੇਕੇਦਾਰਾਂ ਨਾਲ, ਉਹ ਜਾਣਦੇ ਨੇ ਉਹਨਾਂ ਦੇ ਵਿਹਾਰ ਨੂੰ ਵੀ, ਤੇ ਉਹਨਾਂ ਦੇ ਕਹਿਣ ਤੇ ਇਹ ਜਿਹੜਾ ਅਧੂਰਾ ਕੰਮ ਰੁਕਿਆ ਪਿਆ ਸੀ, ਇਹ ਸ਼ੁਰੂ ਹੋਇਆ, ਤੇ ਆਸ ਹੈ ਕਿ ਬਾਕੀ ਵੀ ਸਾਰੇ ਕੰਮ ਜਿਹੜੇ ਨੇ ਇਦਾਂ ਹੀ ਪੂਰੇ ਹੋਣਗੇ। ਬਾਕੀ ਸਰਕਾਰ ਦਾ ਕੋਈ ਸਹਿਯੋਗ ਅਜੇ ਤੱਕ ਨਗਰ ਕੌਂਸਲ ਨੂੰ ਨਹੀਂ ਮਿਲ ਸਕਿਆ।
ਅਸੀਂ ਅੱਜ ਹਾਊਸ ਦੀ ਮੀਟਿੰਗ ਕਰਕੇ ਇੱਥੇ ਸਾਰੇ ਕੌਂਸਲਰ ਇਕੱਠੇ ਹੋਏ ਸੀ ਤੇ ਸਾਨੂੰ ਮਤਲਬ ਕਾਫੀ ਦਿਨਾਂ ਤੋਂ ਪਤਾ ਸੀ ਕਿ ਵੀ ਇਹ ਜਿਹੜਾ ਕੰਮ ਜਿਹੜਾ ਸਟਾਰਟ ਹੋਣਾ ਵਾ। ਅਸੀਂ ਬਾਜਵਾ ਸਾਹਿਬ ਨੇ ਸਹਿਯੋਗ ਕੀਤਾ, ਬਾਜਵਾ ਸਾਹਿਬ ਨੇ ਸਾਨੂੰ ਮਤਲਬ ਵਧੀਆ ਰਿਸਪੌਂਸ ਦਿੱਤਾ ਔਰ ਇਹ ਗੱਲ ਕਹਿੰਦੇ ਰਹੇ ਕਿ ਇਹ ਸੜਕ ਜਲਦੀ ਸ਼ੁਰੂ ਕਰਾ ਕਰਾ ਦਿਆਂਗੇ। ਇਹ ਗੱਲ ਬਿਲਕੁਲ ਠੀਕ ਹੈ ਕਿ ਹਾਊਸ ਨੇ ਔਰ ਬਾਜਵਾ ਸਾਹਿਬ ਦੀ ਹਿੰਮਤ ਨਾਲ ਇਹ ਕੰਮ ਜਿਹੜਾ ਇੱਕ ਕਰੋੜ ਚਾਲੀ ਲੱਖ ਦਾ ਸ਼ੁਰੂ ਹੋਇਆ ਤੇ ਜਿਹੜੇ ਉਧਰ ਬੱਦੋਵਾਲ ਰੋਡ ਤੇ ਆ, ਉਹ ਵੀ ਉਹ ਤਿੰਨ ਕਰੋੜ ਸਮਥਿੰਗ ਕੰਮ ਨੇ, ਉਹ ਵੀ ਜਲਦੀ ਜਿਹੜੇ ਆ ਸਟਾਰਟ ਹੋ ਜਾਣੇ ਆ। ਤੇ ਪੈਸੇ ਜਿਹੜੇ ਆ ਉਹ ਸਰਕਾਰ ਨੇ ਅਜੇ ਤੱਕ ਤੇ ਕੋਈ ਰਿਲੀਜ਼ ਨਹੀਂ ਕੀਤੇ, ਪਰ ਸਾਨੂੰ ਇਹ ਵੀ ਆਸ ਆ ਕਿ ਪੈਸੇ ਜਿਹੜੇ ਆ ਹੌਲੀ ਹੌਲੀ ਹੁਣ ਆਈ ਜਾਣਗੇ ਔਰ ਕੰਮ ਜਿਹੜੇ ਜਲਦੀ ਨਿਪਰੇ ਚੜ੍ਹਾ ਦਿੱਤੇ ਜਾਣਗੇ।
ਦੇਖੋ, ਸਰਕਾਰ ਵੱਲੋਂ ਪੈਸਾ ਤਾਂ ਕੋਈ ਨਹੀਂ ਆਇਆ, ਪਰ ਕਮੇਟੀ ਵਾਲੇ ਚੰਗੇ ਠੇਕੇਦਾਰ ਮਿਲੇ ਨੇ, ਹੁਦਾਰ ਕੰਮ ਕਰਾਉਂਦੇ ਨੇ ਪਏ। ਤੇ ਇਹ ਬਟਾਲੇ ਸਾਡੇ ਨਾਲ ਵਰਤੇ ਨੇ, ਉਹਨਾਂ ਨੂੰ ਯਕੀਨ ਹੈ ਵੀ ਪੈਸੇ ਦਵਾ ਹੀ ਦੇਣੇ ਨੇ, ਵੇਟ ਕਰ ਲੈਣ ਵਾਲੇ ਨੇ।
ਬੜਾ ਪੈਸੇ ਧੋ ਰਿਹਾ ਜੀ?
ਹਜੇ ਤੱਕ ਤੇ ਬਿਨਾਂ ਪੈਸਾ ਤੋਂ ਹੋ ਰਿਹਾ ਵਾ।
ਕੋਲੋਂ ਹੀ ਠੇਕੇਦਾਰ?
ਬਸ ਠੇਕੇਦਾਰ ਦੀ ਹਿੰਮਤ ਆ। ਹੁਣ ਉਹ ਥਾਣਾ ਰੋਡ ਵੀ ਬਣਨ ਲੱਗੀ ਆ, ਥਾਣੇ ਦੇ ਅੱਗੇ ਜਿਹੜੀ ਡੇਰਾ ਰੋਡ ਤੋਂ ਆਉਂਦੀ ਉਹ ਵੀ ਬਣਨ ਲੱਗੀ ਆ।
ਬਟਾਲਾ ਰੋਡ ਤੋਂ ਚੇਅਰਮੈਨ
ਇੱਕ ਬਟਾਲਾ ਰੋਡ ਤੋਂ ਵੀ ਉਹ ਵੀ ਬਣਨ ਲੱਗੀ ਆ, ਚੇਅਰਮੈਨ ਵਾਲੇ ਪਾਸੇ ਨੂੰ। ਸੋ ਹਜੇ ਪੈਸਾ ਕੋਈ ਨਹੀਂ, ਪੰਜ ਚਾਰ ਸਾਲ, ਸਵਾ ਚਾਰ ਸਾਲ ਹੋ ਗਏ, ਸਰਕਾਰ ਨੇ ਨਾ ਬਟਾਲੇ ਪੈਸਾ ਭੇਜਿਆ, ਨਾ ਕਿਸੇ ਹੋਰ ਕਿਤੇ ਸ਼ਹਿਰ ਭੇਜਿਆ, ਪਰ ਕੰਮ ਸ਼ੁਰੂ ਕੀਤਾ ਵਾ, ਵੇਖੋ।
ਆਮ ਆਦਮੀ ਆ- ਵਾਲੇ ਕਹਿ ਛੱਡਦੇ ਜੀ ਸਾਨੂੰ ਕਾਂਗਰਸੀ ਸ- ਅਹ, ਅਹ, ਜਿਹੜੇ ਕੌਂਸਲਰ ਸਹਿਯੋਗ ਨਹੀਂ ਦਿੰਦੇ।
ਇਹ ਕਿਹੜਾ ਸਹਿਯੋਗ ਹਾਂਜੀ?
ਵਿਕਾਸ ਵਾਸਤੇ ਨਹੀਂ ਸਹਿਯੋਗ ਸਹਿਯੋਗ ਕਹਿੰਦੇ ਵਿਕਾਸ ਲਈ ਸਾਨੂੰ ਸਹਿਯੋਗ ਨਹੀਂ ਦਿੰਦੇ।
ਨਾ ਕਿਹੜਾ ਪੈਸਾ ਕਿਹੜਾ ਆ ਜਿਹੜਾ ਆਹ ਤੇ ਹੁਣ ਅਸੀਂ ਕਰਾਉਣ ਹੀ ਰਹੇ ਆ।
ਮਤੇ ਦੇ ਦੋ ਕਰੋੜ ਤੱਕ ਦੇ ਪੈ ਗਏ ਆ।
ਮਤੇ ਤੇ ਕਿੰਨੇ ਪਏ ਨੇ? ਸੌ ਕਰੋੜ ਦੇ ਮਤੇ ਤੇ ਬਟਾਲੇ 'ਚ ਪਏ ਨੇ, ਤੇ ਇੱਥੇ ਰੋਕਿਆ ਕਿੰਨੇ? ਕਮੇਟੀ ਦੇ ਹਿਸਾਬ ਕਿਤਾਬ ਪਤਾ ਲੱਗ ਜੂ ਪੈਸਾ ਆਇਆ ਕਿ ਨਹੀਂ ਆਇਆ।
ਨਹੀਂ, ਅਸੀਂ ਉਹਨਾਂ ਨੂੰ ਆਨੇ ਆ ਵੀ ਤੁਸੀਂ ਐਸਟੀਮੇਟ ਦਿਓ, ਅਹ, ਇਹ ਆਪੇ ਪਤਾ ਹੀ
ਨਹੀਂ ਨਹੀਂ ਸਰ, ਉਹਨਾਂ ਨੇ ਉਹਨਾਂ ਨੇ ਆਖੋ ਵੀ ਕੋਈ ਚੈੱਕ ਦੱਸੋ, ਕਿਹੜੀ ਤਰੀਕ ਨੂੰ ਚੈੱਕ ਆਇਆ, ਕਿੰਨੇ ਪੈਸੇ ਆਏ। ਕਮੇਟੀ ਦਾ ਖ- ਜਿਹੜਾ ਅਕਾਊਂਟ ਹੈ ਬੈਂਕ 'ਚ ਆ, ਬੈਂਕ 'ਚ ਪਤਾ ਲੱਗ ਜੂ ਪੈਸਾ ਆਇਆ ਕਿ ਨਹੀਂ ਪਾਇਆ।
ਪਹਿਲੇ ਮਤੇ ਨਹੀਂ ਹਲੇ ਤੱਕ।
ਜਿਹੜੇ ਪਾਏ
ਵੀਹ ਲੱਖ ਦੇ ਅੱਜ ਪਾਸ ਕੀਤੇ ਜੀ।
ਸਿਕਿਉਰਿਟੀ ਵਾਸਤੇ ਕੈਮਰੇ ਲੈਣੇ ਆ ਚਾਹੀਦੇ ਨੇ, ਕੋਈ ਪੈਸਾ ਕੋਈ ਮਤਾ ਪਾਸ ਕੀਤਾ, ਕੋਈ ਪੈਸਾ ਨਹੀਂ ਹੁਣ।
ਕੋਈ ਮਤਾ ਪਾਸ। ਬਾਜਵਾ ਸਾਹਿਬ, ਇਹ ਆਖੀ ਤੇ ਜਾਂਦੇ, ਪਰ ਇਹਨਾਂ ਕੋਲ ਇਹ ਆਖੀ ਜਾਂਦੇ, ਪਰ ਇਹਨਾਂ ਕੋਲ ਡਿਮਾਂਡ ਕੋਈ ਕਮੇਟੀ ਨਹੀਂ ਦਿੱਤੀ ਅਜੇ ਤੱਕ।
ਹਾਂਜੀ ਹੈ
ਇਹਨਾਂ ਸਾਨੂੰ ਕੋਈ ਡਿਮਾਂਡ ਦਿੱਤੀ ਅਜੇ
ਆ ਡਿਮਾਂਡ ਵੀ ਨਹੀਂ ਕੋਈ ਇਹਨਾਂ ਕੀਤੀ।
ਨਹੀਂ, ਅਸੀਂ ਉਹਨਾਂ ਨੂੰ ਪੁੱਛਿਆ ਸੀਗਾ ਵੀ ਤੁਸੀਂ
ਤੱਕ?
ਉਹ ਨਹੀਂ, ਉਹਨਾਂ ਦਾ ਪ੍ਰਾਪੇਗੰਡੇ ਨਾਲ ਹੀ ਆਏ ਨੇ ਤੇ ਪ੍ਰਾਪੇਗੰਡਾ ਕਰਨਾ ਉਹਨਾਂ ਨੂੰ ਆਉਂਦਾ, ਪਰ ਲੋਕੀ ਹੁਣ ਸਮਝ ਗਏ ਨੇ।
ਬਾਹਰ ਨਗਰ ਕੌਂਸਲ ਇਲੈਕਸ਼ਨ ਆ ਗਈ ਜੀ, ਕਿਸ ਤਰ੍ਹਾਂ ਤਿਆਰੀ ਕਾਂਗਰਸ ਦੀ?
ਤੇ ਆ ਜੇ ਲੜਾਂਗੇ, ਪੂਰੀ ਤਿਆਰੀ, ਲੜਾਂਗੇ, ਟਿਕਾ ਕੇ ਲੜਾਂਗੇ।
ਠੀਕ ਹੈ ਜੀ।
ਹਾਂ, ਪੇਪਰ ਨਾ ਰਿਜੈਕਟ ਕਰਵਾਉਣ ਤੇ ਲੜਾਂਗੇ ਟਿਕਾ ਕੇ।
ਨਹੀਂ, ਉਹ ਉਹ- ਉਹ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀ ਪੇਪਰ ਵਾਲੀ ਲੜਾਈ ਵੀ ਤੁਸੀਂ ਜਿੱਤ ਗਏ।
ਤੇ ਫਿਰ ਜੇ ਨਹੀਂ ਕਰਾਏ ਤਾਂ ਹੀ ਜਿੱਤਿਆ ਨਾ, ਤੇ ਇੱਥੇ ਵੀ ਰਿਜੈਕਟ ਨਾ ਹੋਏ ਤੇ ਫਿਰ ਲੜਾਂਗੇ ਸ਼ਹਿਰ 'ਚ।
ਹਾਂਜੀ।
ਸ਼ਹਿਰ 'ਤੇ ਸਾਨੂੰ ਮਾਣ ਆ।
ਤੇ ਕੋਈ ਨਵੀਂ ਵਾਰਡਬੰਦੀ ਨੂੰ ਲੈ ਕੇ ਵੀ ਚੱਲ ਰਹੀਆਂ ਸੀ,
ਚਲੋ ਦੇਖੋ ਕੀ ਬਣਦਾ ਵਾ।
ਨਵੀਂ ਹੋਏ ਪੁਰਾਣੀ ਹੋਏ ਕਾਂਗਰਸ ਵੱਲੋਂ ਤਿਆਰੀ।
ਦੇਖੋ, ਬਾਕੀ ਅਸੀਂ ਤੇ ਹਾਈ ਕੋਰਟ 'ਚ ਸਟੇ ਲਿਆ ਵੀ ਨਵੀਂ ਇੰਨੀ ਹੋਣੀ ਚਾਹੀਦੀ, ਕੋਈ ਨਵਾਂ ਏਰੀਆ ਨਹੀਂ ਐਡ ਹੈ, ਕੋਈ ਗੱਲ ਨਹੀਂ ਬਾਤ ਦੀ ਕਾਹਦੀ ਹੈ ਵੀ। ਬਾਕੀ ਉਹ ਹਾਈ ਕੋਰਟ 'ਚ ਕੇਸ ਹੈ, ਪਰ ਇਲੈਕਸ਼ਨ ਆਏਗੀ, ਜੇ ਆ ਜਾਏਗੀ ਤੇ ਫਿਰ ਲੜਨੀ ਹੈ, ਨਾਲ ਕਿਹੜੀ ਗੱਲ ਆ, ਲੜਨੀ ਹੈ, ਜਿੱਤਣੀ ਹੈ।
ਕੋਈ ਕਮਜ਼ੋਰੀ।
ਠੀਕ ਹੈ ਜੀ। ਤੇ ਬਾਦਲ ਸਾਹਿਬ, ਪੰਜਾਬ ਸਰਕਾਰ ਵੱਲੋਂ ਜੀ ਇਹ ਹੁਣ ਕਹਿੰਦੇ ਵੀ ਫੇਜ਼ ਟੂ ਯੁੱਧ ਨਸ਼ੇ ਵਿਰੁੱਧ ਕਰਤਾ ਜੀ ਸ਼ੁਰੂ, ਅਸੀਂ ਪਹਿਲਾਂ ਕੰਪਲੀਟ ਕਰ
ਸਾਨੂੰ ਤੇ ਫੇਰ ਪਹਿਲਾਂ ਵੀ ਕਿਤੇ ਨਜ਼ਰ ਨਹੀਂ ਆਉਂਦਾ, ਉਸੇ ਤਰ੍ਹਾਂ ਹੀ ਮੁੰਡੇ ਜਵਾਨ ਮਰਦੇ ਫਿਰਦੇ ਨਸ਼ਿਆਂ ਨਾਲ। ਤੇ ਹਰ ਪਿੰਡ 'ਚ ਜਿੱਥੇ ਮਰਜ਼ੀ ਚਲੇ ਜਾਓ, ਲੋਕੀ ਆਪ ਚੀਕਾਂ ਮਾਰਨ ਨੇ। ਉਹਨਾਂ ਦਾ ਪ੍ਰਾਪੇਗੰਡਾ ਹੀ ਹੈ ਸਾਰਾ ਕੁਛ, ਕੁਛ ਨਹੀਂ ਹੋਰ ਪ੍ਰਾਪੇਗੰਡਾ। ਇਸ ਗੱਲ 'ਚੋਂ ਕਾਮਯਾਬ ਨੇ।
ਲਿਆ, ਨਿੱਤ ਵਾਰਦਾਤਾਂ ਹੋ ਰਹੀਆਂ ਜੀ ਪੰਜਾਬ।
ਫਿਰ ਤੁਹਾਨੂੰ ਪਤਾ ਕੋਈ ਛੱਡਿਆ, ਕੋਈ ਦਿਨ ਛੱਡਿਆ ਨਾ, ਨਾ ਵਿਆਹ ਪਾਰਟੀ ਸੇਫ, ਨਾ ਘਰ 'ਚ ਬੰਦਾ ਸੇਫ,
ਬਿਲਕੁਲ।
ਕਿਹੜੇ ਚੋਰੀ ਹੋ ਗਈ?
ਕਿਸੇ ਕਿੱਧਰ ਜਾਓਗੇ? ਸੋ ਇਹ ਸਰਕਾਰ ਦਾ ਰੱਬ ਹੀ ਰਾਖਾ, ਤੇ ਕੋਈ ਨਹੀਂ, ਵਾਜੇ ਵੱਜਣਗੇ।
ਕਾਂਗਰਸ ਵੱਲੋਂ ਸ਼ੁਰੂ ਕੀਤੀ ਗਈ ਜੀ ਅਹ, ਮਨਰੇਗਾ ਬਚਾਓ ਸੰਗਰਾਮ।
ਹਾਂਜੀ, ਉਹ ਬੜਾ ਜ਼ੁਲਮ ਕੀਤਾ ਦਿੱਲੀ ਸਰਕਾਰ ਨੇ, ਗਰੀਬ ਦੇ ਥਾਲੀ 'ਚੋਂ ਰੋਟੀ ਖੋਹੀ ਹੈ। ਗਰੀਬ ਦੇ ਘਰ ਪੈਸੇ ਜਾਂਦੇ ਸੀਗੇ, ਜਿਹੜਾ ਢਾਈ ਕਿੱਲੇ ਤੱਕ ਕਿਸਾਨ ਸੀ ਉਹਨੂੰ ਵੀ ਫਾਇਦਾ ਸੀਗਾ। ਪਰ ਇਹ ਸਰਕਾਰ ਨੇ, ਦਿੱਲੀ ਸਰਕਾਰ ਨੇ ਬਹੁਤ ਧੱਕਾ ਕੀਤਾ। ਪਹਿਲਾਂ ਸਕੀਮ ਪਿੰਡ 'ਚ ਪਾਸ ਹੁੰਦੀ ਸੀ, ਡਿਸਟ੍ਰਿਕਟ ਤੱਕ ਮਨਜ਼ੂਰੀ ਮਿਲ ਜਾਂਦੀ ਸੀ, ਹੁਣ ਦਿੱਲੀਓਂ ਪਾਸ ਹੋ ਕੇ ਆਏਗੀ। ਪਹਿਲਾਂ ਸਟੇਟ ਸਰਕਾਰ ਦਾ ਦਸ ਪੈਸੇ ਹਿੱਸਾ ਸੀ, ਦਸ ਪਰਸੈਂਟ ਹਿੱਸਾ ਸੀ, ਹੁਣ ਚਾਲੀ ਪੈਸੇ ਕਰਤਾ ਵਾ। ਸਟੇਟਾਂ ਕੋਲ ਪੈਸੇ ਆਏ ਨਹੀਂ, ਉਹਨਾਂ ਨੂੰ ਪਤਾ। ਬਸ ਉਹ ਤਾਂ ਹਰ ਸਟੇਟ ਨੂੰ ਜ਼ੀਰੋ ਕਰਨਾ ਚਾਹੁੰਦਾ ਵੀ ਜੋ ਹੀ ਕਰੀਏ ਅਸੀਂ ਸਾਡੇ ਪੈਰੀ ਪੈਣ। ਮਾੜੀ ਗੱਲ ਆ। ਉਹ ਪੁਰਾਣੀ ਕਨਸਟੀਟਿਊਸ਼ਨ, ਪੁਰਾਣਾ ਸੰਵਿਧਾਨ ਤੋੜ ਦੇਣਾ ਚਾਹੁੰਦੇ ਨੇ, ਨਵਾਂ ਬਣਾਉਣਾ ਚਾਹੁੰਦੇ। ਇਹਦਾ ਗਰਮਾਲਾ ਵੱਜੇਗਾ। ਜੋ ਇਹ ਇਹੋ ਹੀ ਠੇਕੇਦਾਰ, ਬੜੇ ਚੰਗੇ ਠੇਕੇਦਾਰ ਬਟਾਲੇ 'ਚ ਕੰਮ ਕਰਦੇ ਰਹੇ ਨੇ, ਤੇ ਮੈਨੂੰ ਆਸ ਆ ਵੀ ਕੰਮ ਬਹੁਤ ਵਧੀਆ ਹੋਊਗਾ। ਬਾਕੀ ਮੈਂ ਸਾਰੇ ਮੈਂਬਰਾਂ ਨੂੰ, ਸ਼ਹਿਰਾਂ ਨੂੰ ਦੱਸਦਾ ਵੀ ਲੋਹੇ ਦਾ ਗਰਮਾਲਾ ਵੱਜਣਾ, ਜੇ ਨਹੀਂ ਵੱਜਦਾ ਫਿਰ ਅਸੀਂ ਅੜਾਂਗੇ, ਪੇਮੈਂਟਾਂ ਦੇ ਅੜਾਂਗੇ ਤੇ ਸ਼ਿਕਾਇਤਾਂ ਵੀ ਲਾਵਾਂਗੇ।